ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੀ, ਬਿਊਟੀਫੁਲ ਔਰ ਸਟਾਈਲਿਸ਼ ਜਿਹੜੇ ਸੂਟਾਂ ਦੀ ਕੁਲੈਕਸ਼ਨ ਲੈ ਕੇ ਆਏ। ਵਾਲੇ ਸੂਟ ਹੋਣਗੇ ਕਾਟਨ ਦੇ ਉੱਪਰ ਹੋਣਗੇ, ਏਕੇ ਟੈਕਸ ਦਾ ਬ੍ਰਾਂਡ ਹੋਏਗਾ। ਸ਼ਰਟ ਉੱਪਰ ਪਲੱਸ ਬਾਟਮ ਦੇ ਉੱਪਰ ਹੋਏਗਾ ਜਿਹੜਾ ਥ੍ਰੈਡ ਵਰਕ ਹੋਏਗਾ। ਬਾਟਮ ਜਿਹੜੀ ਹੋਏਗੀ ਸੈਲਫ ਪ੍ਰਿੰਟ, ਨਾਲ ਮਸਲੀਨ ਕਾਟਨ ਦਾ ਜਿਹੜਾ ਹੋਏਗਾ ਥ੍ਰੈਡ ਵਰਕ ਵਾਲਾ ਦੁਪੱਟਾ ਹੋਏਗਾ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਚਨੌਨ ਦਾ ਫੈਬਰਿਕ ਹੋਏਗਾ, ਜਿਹੜਾ ਤੁਸੀਂ ਗਰਮੀ ਔਰ ਸਰਦੀ ਦੋਨਾਂ ਵਿੱਚ ਵੀਅਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਔਰ ਫਾਈਨ ਕੁਆਲਿਟੀ ਦਾ ਫੈਬਰਿਕ ਹੈਗਾ ਹੈ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਪਿਓਰ ਕਰੇਪ ਦੇ ਉੱਪਰ ਹੋਏਗਾ, ਜੋ ਕਿ ਫੁੱਲੀ ਐਮਬਰਾਇਡਰ ਵੀ ਹੋਏਗਾ, ਨਾਲ ਪਲੇਨ ਬਾਟਮ ਹੋਏਗੀ। ਇਹ ਵਾਲਾ ਹੋਏਗਾ ਜਿਹੜਾ ਸਾਟਨ ਜਾਰਜਟ ਦੇ ਉੱਪਰ ਹੋਏਗਾ, ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗਾ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ, ਇਹ ਹੋਏਗਾ ਕ੍ਰਸ਼ ਟਿਸ਼ੂ ਦੇ ਉੱਪਰ ਹੋਏਗਾ, ਜਿਹੜਾ ਕਿ ਤੁਸੀਂ ਕੁਝ ਵੀ ਬਣਾ ਸਕਦੇ ਹੋ। ਇਹ ਵਾਲਾ ਫੈਬਰਿਕ ਜਾਰਜਟ ਦੇ ਉੱਪਰ ਹੋਏਗਾ, ਜਿਹੜਾ ਕਿ ਤੁਸੀਂ ਲਹਿੰਗਾ ਜਾਂ ਸ਼ਰਾਰਾ ਜੋ ਮਰਜ਼ੀ ਬਣਾ ਸਕਦੇ ਹੋ। ਨਾਲ ਔਰਗੈਂਜ਼ਾ ਦਾ ਦੁਪੱਟਾ ਹੋਏ, ਜਿਹੜਾ ਕਿ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲੇਗਾ। ਇਹ ਲਹਿੰਗਾ ਰਹੇਗਾ ਖਾਦੀ ਦੇ ਉੱਪਰ ਰਹਿਣ ਵਾਲਾ ਹੋਏਗਾ, ਜਾਗੋ ਸਪੈਸ਼ਲ ਖਾਦੀ ਦਾ ਹੀ ਨਾਲ ਲਹਿੰਗਾ ਹੋਏਗਾ ਔਰ ਖਾਦੀ ਦੀ ਹੀ ਨਾਲ ਸ਼ਰਟ ਰਹਿਣ ਵਾਲੀ ਹੈਗੀ। ਇਹ ਵਾਲੇ ਹੋਣਗੇ ਜਿਹੜੇ ਕਾਟਨ ਦੇ ਉੱਪਰ ਹੋਣਗੇ, ਡਿਜ਼ਾਈਨਰ ਪੀਸ ਹੋਣਗੇ, ਬਹੁਤ ਹੀ ਘੱਟ ਪ੍ਰਾਈਸ ਵਿੱਚ ਤੁਹਾਨੂੰ ਮਿਲ ਜਾਣਗੇ। ਸ਼ਰਟ ਹੋਏਗੀ ਫੁੱਲੀ ਐਮਬਰਾਇਡਰ ਹੋਏਗੀ, ਬਾਟਮ ਹੋਏ ਪਲੇਨ ਬਾਟਮ ਦੇ ਨਾਲ ਤੁਹਾਨੂੰ ਮਿਲ ਜਾਣਗੇ। ਕੁਝ ਹੈਗੇ ਜਿਹੜਾ ਬਾਟਮ ਦੇ ਉੱਪਰ ਵੀ ਵਰਕ ਹੋਏਗਾ। ਇਹ ਵਾਲਾ ਜਿਹੜਾ ਸੂਟ ਹੈਗਾ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤਾ ਗਿਆ ਤੇ ਨਾਲ ਮਸਲੀਨ ਦਾ ਦੁਪੱਟਾ ਹੋਏਗਾ। ਇਹ ਵਾਲਾ ਜਿਹੜਾ ਫੈਬਰਿਕ ਹੈਗਾ, ਤੁਹਾਨੂੰ ਇਹ ਮਿਲ ਜਾਏਗਾ 999 ਰੁਪਏ ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਨਾਲ ਮਿਲੇਗਾ। 5 ਮੀਟਰ ਦੀ ਜਿਹੜੀ ਕੱਟ ਹੋਏਗੀ, ਜਿਹੜਾ ਕਿ ਫੁੱਲੀ ਐਮਬਰਾਇਡਰ ਹੋਏਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਤੁਸੀਂ ਜੋ ਮਰਜ਼ੀ ਬਣਾ ਸਕਦੇ ਹੈਗੇ ਹੋ। ਇਹ ਵਾਲੇ ਪੀਸ ਵੀ ਜਿਹੜੇ ਹੋਣਗੇ ਕਾਟਨ ਦੇ ਉੱਪਰ ਰਹਿਣ ਵਾਲੇ। ਸ਼ਰਟ ਹੋਏਗੀ ਜਿਹੜੀ ਡਿਜੀਟਲ ਪ੍ਰਿੰਟ ਦੇ ਉੱਪਰ ਹੋਏਗੀ, ਟਾਈ ਐਂਡ ਡਾਈ ਦੁਪੱਟਾ ਹੋਏਗਾ। ਇਹ ਵਾਲੇ ਹੋਣਗੇ ਜਿਹੜੇ ਟੈਬੀ ਲਾਈਨਿੰਗ ਦੇ ਉੱਪਰ ਰਹਿਣ ਵਾਲੇ ਸੂਟ ਹੋਣਗੇ, ਬਾਟਮ ਦੇ ਉੱਪਰ ਵਰਕ ਹੋਏਗਾ, ਟੈਬੀ ਲਾਈਨਿੰਗ ਦਾ ਹੀ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਏਗਾ, ਪਲੱਸ ਸ਼ਰਟ ਹੋਏਗੀ। ਇਹਨਾਂ ਦਾ ਪ੍ਰਾਈਸ ਹੋਏਗਾ ਸਿਰਫ 2450 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲਣ ਵਾਲੇ ਹੈਗੇ ਆ। ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਹੀ ਜ਼ਿਆਦਾ ਕਲਰ ਆਪਸ਼ਨ ਹੈਗੇ ਜਿਹੜੇ ਮਿਲ ਜਾਏਗੀ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੈਗੇ ਹੋ। ਜਿਹੜੇ ਇਹ ਵਾਲੇ ਸੂਟ ਹੋਣਗੇ ਮਸਲੀਨ ਕਾਟਨ ਦੇ ਉੱਪਰ ਹੋਣਗੇ, ਜਿਸ ਦੇ ਉੱਪਰ ਹੈਗਾ ਜਿਹੜਾ ਥ੍ਰੈਡ ਵਰਕ ਹੋਏਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਨਾਲ ਮਸਲੀਨ ਕਾਟਨ ਦਾ ਜਿਹੜਾ ਕੱਟ ਵਰਕ ਵਾਲਾ ਔਰ ਟਾਈ ਐਂਡ ਡਾਈ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ 1500 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਆਲ ਓਵਰ ਜਿਹੜਾ ਸੂਟ ਹੋਏਗਾ, ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਪ੍ਰਾਈਸ ਸਭ ਦਾ ਸੇਮ ਰਹਿਣ ਵਾਲਾ ਹੈਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਟਿਸ਼ੂ ਦੇ ਉੱਪਰ ਰਹਿਣ ਵਾਲੇ ਹੈਗੇ ਆ ਔਰ ਇਹਦਾ ਜਿਹੜਾ ਫੈਬਰਿਕ ਹੋਏਗਾ ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਹੈਗਾ ਆ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਇਹ ਵਾਲੇ ਕਰੇਪ ਦੇ ਉੱਪਰ ਡਿਜ਼ਾਈਨਰ ਪੀਸ ਹੋਣਗੇ, ਹੈਂਡ ਵਰਕ ਦੇ ਪੀਸ ਹੋਣਗੇ, ਨਾਲ ਚਨੌਨ ਦਾ ਦੁਪੱਟਾ ਹੋਏਗਾ। ਪ੍ਰਾਈਸ ਹੋਏਗਾ ਸਿਰਫ ਜਿਹੜਾ 4050 ਰੁਪਏ ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਣਗੇ। ਬਹੁਤ ਹੀ